ਦਰਿਆਵਾਂ ਦੇ ਕੰਢਿਆਂ ਤੋਂ ਨਜਾਇਜ਼ ਮਾਈਨਿੰਗ ਜਿਹੜੀ ਹੈ ਉਹ ਦਰਿਆਵਾਂ ਨੂੰ ਨੀਵਾਂ ਕਰ ਦਿੰਦੀ ਹੈ, ਜਿਹਦੇ ਨਾਲ ਪਾਣੀ ਜਿਹੜਾ ਉਹ ਦੂਰ ਤੱਕ ਫੈਲ ਜਾਂਦਾ ਜਦੋਂ ਫਲੱਡ ਹੁੰਦਾ। ਸਿਸਟਮੈਟਿਕ ਢੰਗ ਨਾਲ ਜਿਹੜੀ ਹੈ ਮਾਈਨਿੰਗ ਨਹੀਂ ਹੁੰਦੀ। ਜਿੰਨੀ ਕਿ ਸਾਡੇ ਤੋਂ ਬਣਦੀ ਹੈ ਉਹ ਅਸੀਂ ਇਹਨਾਂ ਨੂੰ ਜਿਹੜਾ ਸਹਾਇਤਾ ਵਾਸਤੇ ਸਮੱਗਰੀ ਦੇ ਕੇ ਚੱਲੇ ਹਾਂ, ਜਿੰਨੀ ਕਿ ਪਰਮੇਸ਼ਵਰ ਨੇ ਸਮਰੱਥਾ ਬਖਸ਼ੀ ਹੈ ਜੀ। ਉਹਦਾ ਕਾਰਨ ਹੈ ਕਿ ਪਿੱਛੋਂ ਬਾਰਿਸ਼ਾਂ ਅਜੇ ਰੁਕਣ ਦਾ ਨਾਂ ਨਹੀਂ ਲੈ ਰਹੀਆਂ, ਬਾਰਿਸ਼ਾਂ ਬਹੁਤ ਜ਼ਿਆਦਾ ਪੈ ਰਹੀਆਂ, ਪਾਣੀ ਲਗਾਤਾਰ ਦਰਿਆਵਾਂ ਦੇ ਵਿੱਚ ਜਿਹੜਾ ਉਹ ਆ ਰਿਹਾ ਹੈਗਾ। ਇਸ ਕਰਕੇ ਬੈਕ ਜਾਣ ਦਾ ਓਨਾ ਚਿਰ ਸਵਾਲ ਪੈਦਾ ਨਹੀਂ ਹੁੰਦਾ ਜਿੰਨਾ ਚਿਰ ਡੈਮਾਂ ਦੇ ਗੇਟ ਬੰਦ ਨਹੀਂ ਹੁੰਦੇ, ਫਲੱਡ ਗੇਟ।
Rozana Spokesman TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਵਰੁਣ ਸ਼ਰਮਾ। ਇਸ ਵੇਲੇ ਮੌਜੂਦ ਹਾਂ ਸੁਲਤਾਨਪੁਰ ਲੋਧੀ ਦੇ ਉਸ ਹੜ੍ਹ ਪ੍ਰਭਾਵਿਤ ਖੇਤਰ ਦੇ ਵਿੱਚ, ਜਿੱਥੇ ਦਰਿਆ ਬਿਆਸ ਨੇ ਵੱਡੀ ਮਾਰ ਮਾਰ ਕੇ ਕਿਸਾਨਾਂ ਦੀਆਂ ਫਸਲਾਂ ਬਰਬਾਦ ਕਰ ਦਿੱਤੀਆਂ ਨੇ। ਇਸ ਸਮੇਂ Giani Harpreet Singh ਜੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ, ਹੜ੍ਹ ਪੀੜਤ ਲੋਕਾਂ ਦਾ ਦਰਦ ਜਾਣਨ ਦੇ ਲਈ, ਉਹਨਾਂ ਦੇ ਨਾਲ ਰਾਬਤਾ ਕਾਇਮ ਕਰਨ ਦੇ ਲਈ, ਉਹਨਾਂ ਨੂੰ ਰਾਹਤ ਸਮੱਗਰੀ ਪ੍ਰਦਾਨ ਕਰਨ ਦੇ ਲਈ ਪਹੁੰਚੇ ਨੇ। ਗੱਲਬਾਤ ਕਰਾਂਗੇ। ਖਾਲਸਾ ਜੀ, ਬਹੁਤ ਵੱਡਾ ਨੁਕਸਾਨ ਇਸ ਇਲਾਕੇ ਦਾ ਹੋਇਆ ਹੈ। ਪਿਛਲੇ ਕਈ ਸਾਲਾਂ ਤੋਂ ਲੋਕ ਹੜ੍ਹਾਂ ਦਾ ਸੰਤਾਪ ਹੰਢਾ ਰਹੇ ਨੇ, ਕਿਉਂਕਿ 2019, 2023 ਤੇ ਹੁਣ 2025 ਲਗਾਤਾਰ ਇਹ ਸਮੱਸਿਆ ਆ ਰਹੀ ਹੈ। ਤੁਸੀਂ ਵੀ ਲੋਕਾਂ ਦੇ ਨਾਲ ਰਾਬਤਾ ਕੀਤਾ ਹੈ, ਕੀ ਕਹਿਣਾ ਉਹਨਾਂ ਦਾ ਤੇ ਕੀ ਮੰਗਾਂ ਉਹਨਾਂ ਦੀਆਂ?
ਦੇਖੋ, ਕੁਦਰਤੀ ਆਫਤਾਂ ਜਿਹੜੀਆਂ ਇਹ ਹਰ ਕੰਟਰੀ, ਹਰ ਦੇਸ਼, ਹਰ ਸਟੇਟ 'ਚ ਆਉਂਦੀਆਂ, ਪਰ ਸਰਕਾਰਾਂ ਜਿਹੜੀਆਂ ਕੁਦਰਤੀ ਆਫਤਾਂ ਤੋਂ ਪਹਿਲਾਂ ਕੁਝ ਪੁਖਤਾ ਪ੍ਰਬੰਧ ਕਰ ਲੈਂਦੀਆਂ, ਜਿਨ੍ਹਾਂ ਦੇ ਨਾਲ ਨੁਕਸਾਨ ਜਿਹੜਾ ਹੈ ਉਹ ਬਹੁਤ ਘੱਟ ਹੁੰਦਾ ਹੈ ਜਾਂ ਕਈ ਵਾਰੀ ਹੁੰਦਾ ਨਹੀਂ ਹੈ। ਪਰ ਸਾਡੇ ਪੰਜਾਬ ਦੀ ਇਹ ਤਰਾਸਦੀ ਹੈ ਵੀ ਸਰਕਾਰਾਂ ਨੇ ਕੋਈ ਬਹੁਤੇ ਪੁਖਤਾ ਇੰਤਜ਼ਾਮ ਜਿਹੜੇ ਆ ਉਹ ਨਹੀਂ ਕੀਤੇ, ਕਿਉਂਕਿ ਹੜ੍ਹ ਜਿਹੜੇ ਹੈ, ਚਲੋ ਇਹ ਤਾਂ ਵਰਖਾ ਬਹੁਤ ਹੋ ਰਹੀ ਹੈ, ਪਹਾੜਾਂ ਦੇ ਵਿੱਚ ਪਾਣੀ ਬਹੁਤ ਆ ਰਿਹਾ, ਪਰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਬਦ ਇੰਤਜ਼ਾਮੀ ਜਿਹੜੀ ਹੈ ਸਰਕਾਰਾਂ ਦੀ, ਉਹ ਐਡੀ ਵੱਡੀ ਤਬਾਹੀ ਦਾ ਜਿਹੜਾ ਉਹ ਕਾਰਨ ਬਣੀ ਹੈ ਤੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਦਰਿਆਵਾਂ ਦੇ ਕੰਢਿਆਂ ਤੋਂ ਨਜਾਇਜ਼ ਮਾਈਨਿੰਗ ਜਿਹੜੀ ਹੈ ਉਹ ਦਰਿਆਵਾਂ ਨੂੰ ਨੀਵਾਂ ਕਰ ਦਿੰਦੀ ਹੈ, ਜਿਹਦੇ ਨਾਲ ਪਾਣੀ ਜਿਹੜਾ ਉਹ ਦੂਰ ਤੱਕ ਫੈਲ ਜਾਂਦਾ ਜਦੋਂ ਫਲੱਡ ਹੁੰਦਾ। ਸਿਸਟਮੈਟਿਕ ਢੰਗ ਨਾਲ ਜਿਹੜੀ ਹੈ ਮਾਈਨਿੰਗ ਨਹੀਂ ਹੁੰਦੀ ਤੇ ਗੈਰ ਕਾਨੂੰਨੀ ਮਾਈਨਿੰਗ ਤਾਂ ਕਦੇ ਵੀ ਸਿਸਟਮੈਟਿਕ ਢੰਗ ਨਾਲ ਨਹੀਂ ਹੁੰਦੀ। ਇਸ ਕਰਕੇ ਕਿਤੇ ਨਾ ਕਿਤੇ ਫੇਲਿਅਰ ਨਜ਼ਰ ਜਿਹੜਾ ਆਉਂਦਾ ਸਰਕਾਰਾਂ ਦਾ, ਜਿਹਦੇ ਕਰਕੇ ਏਡਾ ਵੱਡਾ ਤਰਾਸਦੀ ਜਿਹੜੀ ਆ ਉਹ ਫੈਲੀ।
ਤੁਹਾਡੀ ਟੀਮ ਵੀ ਅੱਜ ਪਹੁੰਚੀ ਹੈ, ਕੀ ਰਾਹਤ ਪ੍ਰਦਾਨ ਕਰਨ ਜਾ ਰਹੇ ਹੋ ਇਹਨਾਂ ਨੂੰ?
ਅਸੀਂ ਕਾਫੀ ਸਾਰੀ ਸਮੱਗਰੀ, ਚਲੋ ਪਰਮੇਸ਼ਵਰ ਹੁੰਦਾ ਸੇਵਾ ਕਰਨ ਵਾਲਾ, ਕਰਾਉਣ ਵਾਲਾ, ਤਾਂ ਅਸੀਂ ਇਹ ਤਾਂ ਨਹੀਂ ਕਹਿੰਦੇ ਕਿ ਅਸੀਂ ਇਹਨਾਂ ਨੂੰ ਆਹ ਦੇਣਾ ਆ, ਆਹ ਦੇਣਾ ਆ, ਨਾ ਅਸੀਂ ਦੇਣ ਵਾਲੇ ਹੈਗੇ ਆ। ਇਹ ਤਾਂ ਅਕਾਲ ਪੁਰਖ ਹੈ ਦੇਣ ਵਾਲਾ, ਤੇ ਜੋ ਜਿੰਨੀ ਕਿ ਸਾਡੇ ਤੋਂ ਬਣਦੀ ਹੈ ਉਹ ਅਸੀਂ ਇਹਨਾਂ ਨੂੰ ਜਿਹੜਾ ਸਹਾਇਤਾ ਵਾਸਤੇ ਸਮੱਗਰੀ ਦੇ ਕੇ ਚੱਲੇ ਆ, ਜਿੰਨੀ ਕਿ ਪਰਮੇਸ਼ਵਰ ਨੇ ਸਮਰੱਥਾ ਬਖਸ਼ੀ ਹੈ ਜੀ।
ਖਾਲਸਾ ਜੀ, ਵੱਡੀ ਪੱਧਰ ਤੇ ਕਿਸਾਨਾਂ ਦੀ ਮੰਗ ਹੈ ਕਿ ਇਹਨਾਂ ਲੋਕਾਂ ਨੂੰ ਜਿਹੜਾ ਉਹ ਡੀਸਿਲਟਿੰਗ ਦਰਿਆ ਦੀ ਕਰਾਈ ਜਾਵੇ ਤੇ ਇਹਨਾਂ ਇਲਾਕਿਆਂ ਨੂੰ ਜਿਹੜੇ ਕਿਨਾਰੇ ਆ ਉਹਨਾਂ ਦੇ ਪੱਕੇ ਕੀਤੇ ਜਾਣ।
ਦੇਖੋ, ਦਰਿਆਵਾਂ ਤੇ ਪੱਕੇ ਬੰਨ੍ਹ ਨੂੰ ਜਿਹੜੇ ਆ ਉਹ ਔਖੇ ਵੀ ਹੁੰਦੇ ਆ, ਪਰ ਫਿਰ ਵੀ ਸਰਕਾਰ ਜਿਹੜੀ ਹੈ ਉਹ ਬਹੁਤ ਵੱਡਾ ਕਦਮ ਕੁਝ ਚੁੱਕ ਸਕਦੀ ਹੈ। ਇਹਦੇ ਲਈ ਇੰਜੀਨੀਅਰਾਂ ਦੀ ਜਿਹੜੀ ਹੈ ਉਹ ਰਾਏ ਲਈ ਜਾਵੇ ਕਿ ਕੀ ਹੋ ਸਕਦਾ ਹੈ, ਫਲੱਡ ਤੋਂ ਬਚਿਆ ਜਾ ਸਕੇ ਤੇ ਇਹਦੇ ਲਈ ਅਸੀਂ ਕਿੰਨੇ ਇੰਤਜ਼ਾਮ ਕਰ ਸਕਦੇ ਹਾਂ, ਕੰਢੇ ਪੱਕੇ ਹੋ ਸਕਦੇ ਆ, ਨਹੀਂ ਹੋ ਸਕਦੇ, ਇਹ ਸਾਰਾ ਕੁਝ ਜਿਹੜਾ ਹੈਗਾ ਇਹ ਸਾਡੇ ਇੰਜੀਨੀਅਰ ਦੱਸ ਸਕਦੇ ਆ। ਪਰ ਬੰਨ੍ਹ ਜਿਹੜੇ ਤੁਸੀਂ ਬੰਨ੍ਹ ਜਿਵੇਂ ਬਣੇ ਆ, ਇਹਨਾਂ ਨੂੰ ਹੋਰ ਮਜ਼ਬੂਤ ਕਰਨ ਦੀ ਵਧੇਰੇ ਲੋੜ ਹੈ ਤੇ ਜਿੱਥੇ ਨਹੀਂ ਬਣੇ ਉੱਥੇ ਨਵੇਂ ਬੰਨ੍ਹ ਬਣਾਉਣ ਦੀ ਜਿਹੜੀ ਹੈ ਉਹ ਵੱਡੀ ਜ਼ਰੂਰਤ ਹੈ।
ਅੱਜ ਕਰੀਬ 20 ਦਿਨ ਹੋ ਗਏ, ਇਹ ਲੋਕ ਅਜੇ ਵੀ ਪਾਣੀ ਦੇ ਵਿੱਚ ਜਕੜੇ ਹੋਏ ਨੇ, ਫਸੇ ਹੋਏ ਨੇ, ਘਰਾਂ ਦੇ ਵਿੱਚ ਪਾਣੀ ਦਾਖਲ ਹੋ ਚੁੱਕਿਆ ਹੈ। ਹੜ੍ਹ ਤਾਂ ਪਹਿਲਾਂ ਵੀ ਆਉਂਦੇ ਸੀ ਇਸ ਇਲਾਕੇ 'ਚ, ਪਰ ਦੋ ਚੌਂ ਦਿਨਾਂ ਦੇ ਵਿੱਚ ਪਾਣੀ ਰਿਲੀਜ਼ ਹੋ ਜਾਂਦਾ ਸੀ। ਅਜੇ ਵੀ ਪਾਣੀ ਉਸੇ ਤਰ੍ਹਾਂ ਬਰਕਰਾਰ ਹੈ।
ਉਹਦਾ ਕਾਰਨ ਹੈ ਕਿ ਪਿੱਛੋਂ ਬਾਰਿਸ਼ਾਂ ਅਜੇ ਰੁਕਣ ਦਾ ਨਾਂ ਨਹੀਂ ਲੈ ਰਹੀਆਂ, ਬਾਰਿਸ਼ਾਂ ਬਹੁਤ ਜ਼ਿਆਦਾ ਪੈ ਰਹੀਆਂ, ਪਾਣੀ ਲਗਾਤਾਰ ਦਰਿਆਵਾਂ ਦੇ ਵਿੱਚ ਜਿਹੜਾ ਉਹ ਆ ਰਿਹਾ ਹੈਗਾ। ਇਸ ਕਰਕੇ ਬੈਕ ਜਾਣ ਦਾ ਓਨਾ ਚਿਰ ਸਵਾਲ ਪੈਦਾ ਨਹੀਂ ਹੁੰਦਾ ਜਿੰਨਾ ਚਿਰ ਡੈਮਾਂ ਦੇ ਗੇਟ ਬੰਦ ਨਹੀਂ ਹੁੰਦੇ, ਫਲੱਡ ਗੇਟ, ਤੇ ਪਾਣੀ ਪਿੱਛੋਂ ਰੁਕਦਾ ਨਹੀਂ ਹੈ। ਤੇ ਪਾਣੀ ਜਿਹੜਾ ਹੈਗਾ ਉਹ ਲਗਾਤਾਰ ਹੀ ਵਧ ਰਿਹਾ ਹੈਗਾ। ਔਰ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਭਾਰਤਮਾਲਾ ਪ੍ਰੋਜੈਕਟ ਤਹਿਤ ਜਿਹੜੇ ਹਾਈਵੇ ਬਣੇ ਨੇ, ਇਹਨਾਂ ਦੇ ਵਿੱਚ ਸਾਈਫਨ ਵਗੈਰਾ ਕੋਈ ਰੱਖੇ ਨਹੀਂ। ਪਾਣੀ ਦੇ ਮੁਹਾਣੇ ਜਿਹੜੇ ਨੇ ਉਹ ਸਾਰੇ ਜਿਹੜੇ ਆ ਬੰਦ ਕਰ ਦਿੱਤੇ ਗਏ ਨੇ, ਚੋਅ ਬੰਦ ਕਰ ਦਿੱਤੇ ਗਏ ਨੇ ਤੇ ਉਹਦੇ ਕਰਕੇ ਸਥਿਤੀਆਂ ਜਿਹੜੀਆਂ ਨੇ ਉਹ ਬਣਦੀਆਂ ਨੇ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਸੋ ਇਹ ਸਨ Giani Harpreet Singh ਜੀ, ਜਿਨ੍ਹਾਂ ਨੇ ਸਾਨੂੰ ਪੂਰੀ ਜਾਣਕਾਰੀ ਦਿੱਤੀ ਹੈ ਤੇ ਉਹਨਾਂ ਦੀ ਸਮੁੱਚੀ ਟੀਮ ਅੱਜ ਇਸ ਇਲਾਕੇ ਨੂੰ ਰਾਹਤ ਸਮੱਗਰੀ ਪ੍ਰਦਾਨ ਕਰਨ ਦੇ ਲਈ ਪਹੁੰਚੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਉਹਨਾਂ ਦੇ ਟੀਮ ਵਰਕਰ ਪਹੁੰਚੇ ਨੇ ਤੇ ਲਗਾਤਾਰ ਇਸੇ ਤਰ੍ਹਾਂ ਤੁਹਾਡੇ ਨਾਲ ਜਿਹੜੀਆਂ ਹੜ੍ਹਾਂ ਦੇ ਨਾਲ ਪ੍ਰਭਾਵਿਤ ਤਸਵੀਰਾਂ ਸਾਂਝੀਆਂ ਕਰਦੇ ਰਹਾਂਗੇ। ਤੁਸੀਂ ਜੁੜੇ ਰਹੋ Rozana Spokesman ਟੀਵੀ ਦੇ ਨਾਲ।